ਮਾਨਯੋਗ ਡੀਜੀਪੀ ਸਾਹਿਬ ਪੰਜਾਬ શ્રી ਗੌਰਵਿਆਦਵਾ ਆਈਪੀਐਸ ਐਸਐਸਪੀ ਤਰਨਤਾਰਨ શ્રી ਅਸ਼wini ਕਪੂਰ ਜੀ ਐਸਪੀਟੀ શ્રી ਅਜੇ ਰਾਜ ਸਿੰਘ ਜੀ ਦੀ ਨਿਗਰਾਨੀ ਦੇ ਵਿੱਚ ਜਿਹੜੀਆਂ ਵਿਸ਼ੇਸ਼ ਟੀਮਾਂ ਬਣਾਈਆਂ ਗਈਆਂ ਨੇ ਤੇ ਲਗਾਤਾਰ ਜਿਹੜੀ ਆ ਸਮਾਜ ਵਿਰੋਧੀ ਤੱਤਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਤੁਹਾਨੂੰ ਯਾਦ ਹੋਵੇਗਾ ਕਿ 1 5 2024 ਨੂੰ ਦੋ ਗਲੌਕ ਪਿਸਟਲ ਜਿਹੜੇ ਆ ਉਹ ਕਲਸੀਆ ਏਰੀਆ ਦੇ ਵਿੱਚੋਂ ਮਿਲੇ ਸੀ ਤੇ ਇਹ ਜਿਹੜੇ ਪਿਸਟਲ ਆ ਇੱਕ ਪਿਸਟਲ ਬੀਐਸਐਮ 77 ਬਟਾਲੀਅਨ ਨੂੰ ਮਿਲਿਆ ਸੀ ਤੇ ਇੱਕ ਪਿਸਟਲ ਜਿਹੜਾ ਖਾਲੜਾ ਪੁਲਿਸ ਵੱਲੋਂ ਬਰਾਮਦ ਕੀਤਾ ਗਿਆ ਸੀ ਜਿਸ ਸਬੰਧੀ ਖਾਲੜਾ ਥਾਣੇ ਦੇ ਵਿੱਚ ਐਫਆਈਆਰ ਨੰਬਰ 51 ਅੰਡਰ ਸੈਕਸ਼ਨ ਜਿਹੜੀ ਆਰਮਜ਼ ਐਕਟ ਤੇ 에어ਕ੍ਰਾਫਟ ਐਕਟ ਜਿਹੜੀ ਦਰਜ ਰਜਿਸਟਰ ਕੀਤੀ ਗਈ ਸੀ ਕਿਉਂਕਿ ਜਿਹੜੇ ਪਿਸਟਲ ਆਏ ਸੀ ਇਹਨਾਂ ਦੇ ਨਾਲ ਕੁੰਡੀਆਂ ਲੱਗੀਆਂ ਹੋਈਆਂ ਸੀ ਤਾਂ ਤੋਂ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਪੰਜਾਬ ਪੁਲਿਸ ਤੇ ਬੀਐਸਐ ਦੀ ਸਾਂਝੀ ਬਾਲਤਾ ਦਾ ਨਤੀਜਾ ਕਿ 103 ਬਟਾਲੀਅਨ ਦੀ ਜੀ ਬ੍ਰਾਂਚ ਤੇ ਉਹਨਾਂ ਦੇ ਜਿਹੜੇ ਬੀਐਸਐਫ ਦੀ ਇਨਫੋਰਮੇਸ਼ਨ ਤੇ ਪੰਜਾਬ ਪੁਲਿਸ ਦੀ ਇਨਫੋਰਮੇਸ਼ਨ ਤੇ ਇਸ ਮੁਕਦਮੇ ਦੇ ਵਿੱਚ ਇੱਕ ਜੋਵਨਜੀਤ ਨਾਮ ਦਾ ਵਿਅਕਤੀ ਜਿਹੜਾ ਰਾਜੋਗੜ ਦਾ ਰਹਿਣ ਵਾਲਾ ਹੈ ਇਸ ਨੂੰ ਨਾਮਿਨੇਟ ਕੀਤਾ। ਇਹਦੀ ਸੰਭਾਵਨਾ ਸੀ ਵੀ ਇਹ ਜਿਹੜਾ ਇਸ ਕਾਰਵਾਈ ਨੂੰ ਕਰਕੇ ਤੇ ਵਿਦੇਸ਼ ਭੱਜ ਜਾਊਗਾ ਜਿਸ ਸੰਬੰਧੀ ਥਾਣਾ ਖਾਲੜਾ ਵੱਲੋਂ ਉਹਦੀ ਇੱਕ ਐਲਓਸੀ ਜਾਰੀ ਕਰਾਈ ਗਈ ਕਿ ਇਸ ਨੂੰ ਅਮਰਸਰ 에어ਪੋਰਟ ਤੋਂ ਗ੍ਰਿਫਤਾਰ ਕੀਤਾ ਜਾਵੇ। ਜਦੋਂ ਇਹਨੂੰ ਗ੍ਰਿਫਤਾਰ ਕਰਕੇ ਪੁਛਗਿਛ ਕੀਤੀ ਗਈ ਤਾਂ ਇਹਦੀ ਪੁਛਗਿਛ ਦੌਰਾਨ ਜਿਹੜੇ ਤਿੰਨ ਵਿਅਕਤੀ ਹੋਰ ਇਹਦੇ ਵਿੱਚ ਨਾਮ ਜਦੋਂ ਲੱਭਰੀ ਸਿੰਘ ਸ਼ਿਵਰਾਜ ਸਿੰਘ ਤੇ ਵਿਸ਼ਾਲਦੀ ਵਿਸ਼ਾਲਦੀਪ ਤੇ ਲੱਭਰੀ ਜਿਹੜੇ ਰਾਜੋਕੇ ਦੇ ਰਹਿਣ ਵਾਲੇ ਤੇ ਜਿਹੜਾ ਸ਼ਿਵਰਾਜ ਸਿੰਘ ਇਹ ਮਦਰਾ ਭਾਗੀ ਦਾ ਰਹਿਣ ਵਾਲਾ ਇਹਨਾਂ ਨੂੰ ਵੀ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਹੋਈ ਜਦੋਂ ਇਹਨਾਂ ਕੋਲੋਂ ਪੁਛਗਿਛ ਕੀਤੀ ਤੇ ਇਨਾਂ ਕੋਲੋਂ ਵੱਖਰੇ ਵੱਖਰੇ ਤਰੀਕੇ ਮੁਤਾਬਕ ਜਿਹੜਾ ਉਹ 1 ਕਿਲੋ 840 ਗ੍ਰਾਮ ਹੈਰਨ ਰਿਕਵਰ ਹੋਈ ਜੇ ਇਹਨਾਂ ਨੂੰ ਤੋੜ ਕੇ ਗਿਣਿਆ ਜਾਵੇ ਤੇ ਜੋਬਨਜੀਤ ਕੋਲੋਂ 300 ਗ੍ਰਾਮ ਲਾਪ੍ਰੀਤ ਕੋਲੋਂ 280 ਗ੍ਰਾਮ ਤੇ ਸ਼ਿਵਰਾਜ ਕੋਲੋਂ 260 ਗ੍ਰਾਮ ਤੇ ਵਿਸ਼ਾਲਦੀਪ ਕੋਲੋਂ 1 ਕਿਲੋ ਹੈਰਨ ਰਿਕਵਰ ਹੋਈ ਤਾਂ ਇਸ ਮੁਕਦਮੇ ਦੇ ਵਿੱਚ ਜਿਹੜੇ ਐਨਡੀਪੀਐ ਸੈਕਟ ਦਾ ਵਾਅਦਾ ਕੀਤਾ ਗਿਆ ਦੇਖੋ ਮੈਂ ਲਗਾਤਾਰ ਇਹ ਗੱਲ ਕਹਿਣਾ ਹੁੰਦਾ ਹਾਂ ਕਿ बीएसएफ ਤੇ ਪੰਜਾਬ ਪੁਲਿਸ ਦੀ ਸਾਂਝੀ ਬਾਲਤਾ ਦਾ ਨਤੀਜਾ ਆ ਕਿ ਅਸੀਂ ਜਿੱਥੇ ਡਰੋਨ ਹੈਰਨ ਦੀ ਬੜੀ ਭਾਰੀ ਮਾਤਰਾ ਦੇ ਵਿੱਚ ਬਰਾਮਦਗੀ ਕਰ ਰਹੇ ਹਾਂ ਉਸ ਤੇ ਇਹਨਾਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਵੀ ਸਾਡ ਨੂੰ ਜਿਹੜੀ ਬੜੀ ਵੱਡੀ ਸਫਲਤਾ ਹਾਸਲ ਹੋ ਰਹੀ ਹੈ ਤੇ ਇਹ ਮੋਹਮ ਜਿਹੜੀ ਆ ਲਗਾਤਾਰ ਜਾਰੀ ਰਹੂਗੀ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਕੁਝ ਹੋਰ ਵਿਅਕਤੀ ਵੀ ਨਾਮਿਨੇਟ ਹੋਏ ਨੇ ਜਿਨ੍ਹਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਊਗਾ ਤੇ ਉਹਨਾਂ ਪਾਸੋਂ ਵੀ ਜਿਹੜੀਆਂ ਬਰਾਮਦਗੀਆਂ ਹੋਣ ਦੀ ਸੰਭਾਵਨਾ ਹੈ ਜਿ ਕੋਈ ਮਕੱਤ ਜਿਹੜਾ ਕੇਸ ਹੈ ਕਾਫੀ ਸੀਰੀਅਸ ਬਣ ਗਿਆ ਸੀ ਕਿਉਂਕਿ ਹੈਰਨ ਦੇ ਨਾਮ ਨਾਲ ਵੈਪਨ ਉਹ ਵੀ ਜਿਹੜੇ ਆਟੋਮੈਟਿਕ ਮਂਗਾਉਣਾ ਜਿਹੜੇ ਵੈਪਨ ਰਿਕਵਰ ਹੋਏ ਸੀ ਮੈਂ ਇਹ ਦੱਸਣਾ ਚਾਹੁੰਦਾ ਇਹ 9mm ਗਲੌਕ ਪਿਸਟਲ ਸੀ ਜਿਹੜੇ ਮੇਡ ਇਨ ਅਸਰੀਆ ਸੀ ਜਿਹੜੇ ਕਿ ਜੇ ਆਪਾਂ ਇਹਨੂੰ ਗਿਣਿਆ ਜਾਵੇ ਤੇ ਪੰਜਾਬ ਪੁਲਿਸ ਦੇ ਜਿਹੜੇ ਸੀਨੀਅਰ ਅਫਸਰਸ ਨੇ ਉਹਨਾਂ ਨੂੰ ਦਿੱਤੇ ਜਾਂਦੇ ਨੇ ਇਹ ਇਹਨਾਂ ਨੂੰ ਅੱਗੇ ਵੇਚ ਕੇ ਤੇ ਇਹਦੇ ਤੋਂ ਪੈਸੇ ਕਮਾਉਂਦੇ ਸੀ ਸੋ ਜਿੱਥੇ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਇਸ ਕੜੀ ਦੇ ਵਿੱਚ ਹੋਰ ਜਿਹੜੇ ਸ਼ਾਮਲ ਵਿਅਕਤੀ ਉਹਨਾਂ ਨੂੰ ਵੀ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ